ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਕੱਟੀ ਤੇ ਇੱਕ ਝੋਟੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ ਵੀਰ ਜੀ, ਝੋਟੀ ਜਾਣਕਾਰੀ ਦਿਓ ਜੀ ਆਪਣੀ।
ਝੋਟੀ ਇਹ ਵੀਰੇ ਦੁੱਧ ਹੈ ਨਹੀਂ ਇਹਦੇ ਥੱਲੇ।
ਠੀਕ ਆ।
ਇੱਕ ਦੋ ਵਾਰੀ ਟੀਕੇ ਟੂਕੇ ਭਰਾਏ ਆ, ਗੌਰ ਨਹੀਂ ਸੀਗੀ ਬੰਦੇ ਦੀ, ਰਹੀ ਰੂਹੀ ਨਹੀਂ ਗਈ।
ਹਾਂਜੀ। ਠੀਕ ਆ।
ਇਹਨੇ ਇੱਕ ਸੂਆ ਦਿੱਤਾ ਵਾ ਤੇ ਹੁਣ ਦੁੱਧ ਦਾ ਇਹਦੇ ਥੱਲੇ ਹੈ ਨਹੀਂਗਾ।
ਹਾਂਜੀ। ਠੀਕ ਆ।
ਹਾਂ, ਦੁੱਧੋਂ ਤਾਂ ਡਰਾਈ ਵੀ ਆ ਇਹ ਤੇ ਟੀਕਾ ਟੂਕਾ ਵੀ ਨਹੀਂ ਹੁਣ ਲੱਗਿਆ ਵਾ ਤਕਰੀਬਨ।
ਦੁੱਧ ਡਰਾਈ ਕਰੀ ਆ। ਹਾਂਜੀ।
ਜੇ ਕੋਈ ਗੌਰ ਕਰ ਲੂ ਤਾਂ ਸਾਂਭ ਲੂਗਾ ਤਾਂ ਬਣ ਵੀ ਜਾਊਗੀ।
ਠੀਕ ਆ। ਹਾਂਜੀ।
ਬਸ ਇੱਕ ਦੋ ਵਾਰੀ ਉਹਨਾਂ ਨੇ ਟੀਕਾ ਟੂਕਾ ਭਰਾਇਆ, ਰਹੀ ਰੂਹੀ ਨਹੀਂ, ਤਾਂ ਕਰਕੇ ਗੌਰ ਜੀ ਨਹੀਂ ਸੀਗੀ।
ਹਾਂਜੀ। ਠੀਕ ਆ। ਤੇ ਕੱਟੀ ਬਈ?
ਕੱਟੀ ਇਸੇ ਦੀ ਹੈਗੀ।
ਹਾਂਜੀ।
ਅੱਡ ਦੇਣੀ ਆ ਅੱਡ ਲਿਜਾਣੀ ਆ ਅੱਡ ਦੇ ਦਿਆਂਗੇ, ਇਕੱਠੇ ਹੀ ਲਿਜਾਣਾ ਇਕੱਠੇ ਲੈ ਜਾਂਗੇ।
ਹਾਂਜੀ।
ਜਾਣੀ ਤਕਰੀਬਨ 1.5 ਤੋਂ 1.25 ਸਾਲ ਇਹਦੀ ਉਮਰ ਹੋਊ ਕੱਟੀ ਦੀ।
ਠੀਕ ਆ।
ਤੇ ਪੂਛ ਦਿਖਾ ਦੇ, ਪੂਛ ਨੂੰ ਇਹਦੇ ਥੱਲੇ ਬਾਹਮਣੀ ਲੱਗ ਗਈ ਸੀ, ਉਹ ਟੁੱਟ ਗਈ ਥੱਲਿਓਂ।
ਠੀਕ ਆ। ਠੀਕ ਆ।
ਤੇ ਦੋ ਗੱਠਾਂ ਪੂਛ ਆ।
ਥਣ ਭਰਾ ਚਾਰ ਹੀ ਇਹਦੇ, ਮਾੜਾ ਇਧਰ ਖਿੱਚਿਓ, ਇਧਰ ਨੂੰ ਕਰਿਓ।
ਹਾਂ, ਥਣ ਚਾਰ ਹੀ ਆ। ਹਾਂ, ਪਿੱਠ ਪੂੜੇ ਦੀ ਕੱਟੀ ਵਧੀਆ ਹੈਗੀ, ਆਪਾਂ ਉਸ ਹਿਸਾਬ ਨਾਲ ਦੇ ਦਿਆਂਗੇ, ਕੋਈ ਰੇਟ ਬਾਹਲਾ ਨਹੀਂ ਕਰਨਾ, ਵੱਡਾ ਨਹੀਂ ਕੰਮ ਹੈਗਾ ਵੀ ਜਾਣੀ ਉਸ ਹਿਸਾਬ ਜਿੰਨਾ ਰੇਟ ਹੋ ਜੀ।
ਲੋ ਭਰਾ ਫੇਸ ਚੈੱਕ ਕਰ ਸਕਦੇ ਹੋ। ਹਾਂਜੀ। ਠੀਕ ਆ। ਠੀਕ ਆ।
ਕਈ ਵਾਰੀ ਥੋੜੇ ਪੈਸੇ ਲਾਉਣ ਵਾਲਾ ਹੁੰਦਾ।
ਟੀਕੇ ਟੂਕੇ ਦਾ ਪਤਾ ਵੀ ਕੁਛ ਇਹਦਾ?
ਟੀਕੇ ਦਾ ਪਤਾ ਨਹੀਂ, ਆਪਾਂ ਲੈ ਲਾਂਗੇ ਪਤਾ। ਉਹ ਮੂੰਹਾਂ ਦੀ ਫੇਸ ਦੀ ਬਹੁਤ ਸੋਹਣੀ ਹੈਗੀ ਤੇ ਪਿੱਠ ਪੂੜੇ ਦੀ ਬਹੁਤ ਵਧੀਆ ਹੈਗੀ।
ਹਾਂਜੀ ਹਾਂਜੀ। ਤੇ ਉਹ ਵੈਸੇ ਮੋਹਰਾਂ 'ਚ ਹੀ ਆ ਗਈ ਵੈਸੇ ਬਈ, ਮੋਹਰੋਂ ਲੈਦੀ ਆ ਹਨਾ, ਮੋਹਰੋਂ ਲੈਦੀ ਆ।
ਹਾਂ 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 ਹਾਂ, ਬਾਕੀ ਕੁਆਲਿਟੀ ਵਧੀਆ ਹੈਗੀ।
ਠੀਕ ਆ।
ਕਈ ਵਾਰੀ ਕਿਸੇ ਨੇ ਹਿਸਾਬ ਨਾਲ ਪੈਸੇ ਲਾਉਣੇ ਹੁੰਦੇ ਆ ਤੇ ਫਿਰ ਇਹਦਾ ਕੋਈ ਬਾਹਲਾ ਵੱਡਾ ਰੇਟ ਨਹੀਂਗਾ।
ਹਾਂਜੀ। ਤੇ ਜੋੜੇ ਦਾ ਬਈ ਕੀ ਰੇਟ ਆ ਫਿਰ?
ਰੇਟ ਇਹਦਾ ਫੋਨ ਤੋਂ ਹੀ ਕਰ ਲਾਂਗੇ ਵੀਰੇ, ਜਿਵੇਂ ਜੇ ਅਗਲੇ ਨੇ ਕੱਲੀ ਲਿਜਾਣੀ ਆ ਕੱਟੀ ਤਾਂ ਉਸ ਹਿਸਾਬ ਨਾਲ ਕਰ ਲਾਂਗੇ, ਵੀ ਝੋਟੀ ਨਾਲ ਲਿਜਾਣੀ ਹੋਈ ਤਾਂ ਫਿਰ ਉਸ ਹਿਸਾਬ ਨਾਲ ਰੇਟ ਹੋ ਜਾਊਗਾ।
ਫੋਨ ਤੇ ਕਰਨਾ। ਹਾਂਜੀ। ਠੀਕ ਆ। ਹਾਂਜੀ। ਠੀਕ ਆ।
ਹਾਂ,
ਲੋ ਭਰਾ ਦੇਖ ਸਕਦੇ ਹੋ ਝੋਟੀ ਤੇ।
ਜੇ ਸਾਂਭ ਲਈ ਤਾਂ ਕਿਸੇ ਨੇ ਗਾਹਾਂ ਨੂੰ ਵਧੀਆ ਰੁਪਈਆਂ ਦੀ ਹੈਗੀ ਤੇ ਉਹਦਾ ਬੰਦੇ ਦੀ ਥੋੜੀ ਸੰਭਾਲ ਨਹੀਂ ਸੀਗੀ, ਜਿਵੇਂ ਹੁਣ ਵਧੀਆ ਟ੍ਰੀਟਮੈਂਟ ਕਰਿਆ ਹੋਵੇ ਰਹਿ ਜੂਗੀ, ਐਡੀ ਨਹੀਂ ਕੋਈ ਚੱਕਰ ਵਾਲੀ ਗੱਲ।
ਹਾਂਜੀ। ਠੀਕ ਆ। ਲੋ ਭਰਾ ਬਾਈ ਨੇ ਆਪਾਂ ਨੂੰ ਸਾਰੀ ਡਿਟੇਲ ਸਹੀ ਦੱਸਤੀ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ।
ਪਹਿਲੇ ਸੂਏ ਨੇ 13 ਕਿਲੋ ਦੁੱਧ ਦਿੱਤਾ।
13 ਲੀਟਰ ਦੁੱਧ ਦਾ ਝੋਟੀ ਨੇ। ਤੋੜ ਦੋਗੇ ਜੀ ਮਾੜਾ ਜਿਹਾ?
ਹਾਂ ਹੁਣ ਹਾਂ ਤੋੜ ਦਿੰਦੇ।
ਲੋ ਜੀ, ਕੱਟੀ ਵੀ ਵੈਸੇ ਤਾਂ ਦਿਖਾਈ ਦਿੰਦੇ ਤੁਹਾਨੂੰ, ਦੋਨੇ ਪਾਸੇ ਦਿਖਾ ਦਿੰਦੇ ਭਰਾ। ਠੀਕ ਹੈ, ਤੋੜ ਕੇ, ਕਿਉਂਕਿ ਨਾਲੇ ਤੁਹਾਨੂੰ ਤੋਰਾ ਤਾਰਾ ਚ ਫੈਕਟ ਦਾ ਪਤਾ ਲੱਗ ਸਕਦਾ। ਤੇ ਵਿੱਕੀ ਅੱਜ ਕੱਲ੍ਹ ਦਵਾਈ ਦਵੂਈ ਚੱਲਦੀ ਅੱਜ ਕੱਲ੍ਹ, ਜੇ ਕੋਈ ਨਹੀਂ ਲੈਂਦਾ ਨਾ ਪਸ਼ੂ ਤੇ ਬਹੁਤ ਹੱਲ ਹੈਗੇ ਹਨਾ।
ਹਾਂ ਹਾਂ ਵੀਰੇ, ਹਾਂ ਕੋਈ ਵੱਡੀ ਗੱਲ ਨਹੀਂ, ਥੋੜੀ ਗੌਰ ਕਰਨੀ ਪੈਣੀ ਆ, ਰਹਿਣ ਨੂੰ ਐਡਾ ਨਹੀਂ ਕੋਈ ਚੱਕਰ।
ਠੀਕ ਆ। ਠੀਕ। ਅੱਛਾ, ਪਹਿਲੇ ਸੂਏ 13 ਲੀਟਰ ਦੁੱਧ ਸੀ ਇਹਨੇ।
ਹਾਂ, ਬਾਕੀ ਜੇ ਕਿਸੇ ਬੰਦੇ ਨੇ ਅੰਦਰੋਂ ਚੈੱਕ ਕਰਵਾ ਕੇ ਲੈ ਕੇ ਜਾਣੀ ਆ, ਉਹ ਆਪਦੇ ਡਾਕਟਰ ਨੂੰ ਲਿਆ ਕੇ ਉਹ ਵੀ ਕਰਵਾ ਸਕਦਾ।
ਠੀਕ ਹੈ ਜੀ। ਲਓ ਜੀ। ਹਾਂ। ਠੀਕ ਆ।
ਵੀ ਜੇ ਅਗਲੇ ਨੂੰ ਲੱਗੂ ਵੀ ਸਹੀ ਆ ਅੰਦਰੋਂ ਤਾਂ ਲੈ ਜੇ, ਆਪਾਂ ਨੂੰ ਉਹ ਨਹੀਂ ਕੋਈ ਦਿੱਕਤ, ਆਪਦਾ ਡਾਕਟਰ ਲਿਆ ਕੇ ਨਾਲ ਚੈੱਕ ਕਰਵਾ।
ਹਾਂਜੀ। ਠੀਕ ਆ। ਠੀਕ ਆ। ਲਓ ਜੀ, ਹਾਂ, ਵਿੱਕੀ ਬਾਈ ਨੇ ਆਪਾਂ ਨੂੰ ਸਾਰਾ ਕੁਝ ਦੱਸਤਾ ਬਾਈ, ਕਹਿੰਦਾ ਡਾਕਟਰ ਨੂੰ ਨਾਲ ਲਿਆਓ, ਚੈੱਕ ਕਰਵਾ ਕੇ ਲੈ ਜਾਓ, ਠੀਕ ਹੈ ਨਾ? ਤੇ ਠੀਕ ਹੈ ਜੀ।
ਇੰਨੀ ਕੋਈ ਨੁਕਸ ਵਾਲੀ ਗੱਲ ਹੈ ਨਹੀਂ, ਆਪਣੀ ਚੈੱਕ ਕਰੀ ਵੀ ਆ।
ਠੀਕ ਆ, ਚਲੋ ਹਾਂਜੀ, ਕੱਟੀ ਵੀ ਗੇੜਾ ਉਹਦੇ ਬਾਅਦ ਬਾਈ ਯਾਰ।
ਹਾਂ, ਕੱਟੀ।
ਲੋ ਜੀ, ਥਾਂ ਥੂਣ ਕੱਟੀ ਦੀ ਬਹੁਤ ਸੋਹਣੇ ਭਰਾ। ਲਓ ਜੀ।
ਕੱਟੀ ਬਹੁਤ ਸੋਹਣੀ ਬਣੂ ਆ, ਜ਼ਰੂਰ ਪੂਛ ਦਾ ਜ਼ਰੂਰ ਹੈਗਾ ਇਹਦੇ ਵਿੱਚ ਇੱਕ ਮਾਈਨਸ ਪੁਆਇੰਟ, ਬਾਕੀ ਠੀਕ ਆ।
ਠੀਕ ਆ। ਲਓ ਜੀ, M29 ਵਰਗਾ ਵੀ ਫੇਸ ਆ ਹਨਾ?
ਹਾਂ, ਸੋਹਣੀ ਬਤਾ, ਉਹ ਤਾਂ ਆਪਾਂ ਪਤਾ ਵੀ ਲੈ ਲਾਂਗੇ।
ਹਾਂਜੀ।
ਤੇ ਹਾਂ, ਪੱਕਾ ਨਹੀਂ ਕਹਿੰਦੇ।
ਪਰ ਪੱਕਾ ਨਹੀਂ ਕਹਿੰਦੇ ਆਪਾਂ। ਠੀਕ ਆ। ਲਓ ਜੀ, ਠੀਕ ਆ ਭਰਾ, ਬੰਨ ਦੋ। ਲਓ ਜੀ ਸਾਰੀਆਂ।
ਬਾਕੀ ਦਾ ਰੇਟ ਵੀ ਫਿਰ ਆਪਾਂ ਉਸ ਹਿਸਾਬ ਨਾਲ ਹੀ ਕਰਾਂਗੇ।
ਠੀਕ ਆ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। 1.5 ਸਾਲ ਦੀ ਉਮਰ ਆ ਭਰਾ ਦੀ ਹੈ?
ਹਾਂ, ਸਵਾ ਸਾਲ, 1.5 ਸਾਲ ਇੱਥੇ ਹੋਊਗੀ ਬਸ।
ਠੀਕ ਆ ਜੀ, ਠੀਕ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.